ਅਕਾਲੀ ਦਲ ਦਾ ਤੁਸੀਂ ਕਿਸੇ ਲੀਡਰ ਦਾ ਨਾਂ ਲਓ ਜਿਹੜੇ ਤੁਸੀਂ ਸੁਰਖਰੂ ਹੋ। ਜਦੋਂ ਅਸੀਂ ਵੱਡੇ ਹੋਏ ਉਦੋਂ ਬਰਨਾਲੇ ਨੂੰ ਇੱਦਾਂ ਹੀ ਗਾਲਾਂ ਪੈਂਦੀਆਂ ਸੀਗੀਆਂ ਜਿੱਦਾਂ ਹੁਣ ਬਾਦਲ ਪਰਿਵਾਰ ਨੂੰ ਪੈਂਦੀਆਂ ਨੇ। ਜਿਹਦਾ ਮਰਜ਼ੀ ਨਾਂ ਲੈ ਲਓ, ਜੇ ਕਿਸੇ ਵੱਡੇ ਨਾਂ ਸਿੱਖ ਲੀਡਰ ਦਾ ਲੈਣਾ ਪਵੇ, ਅਕਾਲੀ ਫੂਲਾ ਸਿੰਘ ਤੋਰੇ ਆਪਾਂ ਨੂੰ ਨਾਂ ਨਹੀਂ ਲੱਭਦਾ ਹੈ ਕੋਈ। ਇਹ ਨਹੀਂ ਹੈ ਵੀ ਉੱਨੀ ਸੌ ਵੀਹ ਤੋਂ ਹੀ ਪੰਥ ਦੇ ਵਿੱਚ ਜਾਗਰਤੀ ਆਈ। ਦਸਵੇਂ ਪਾਤਸ਼ਾਹ ਤੋਂ ਬਾਅਦ ਦਸਵੇਂ ਪਾਤਸ਼ਾਹ ਤੋਂ ਬਾਅਦ ਹਜ਼ਾਰਾਂ ਲੱਖਾਂ ਕੁਰਬਾਨੀਆਂ ਹੋਈਆਂ, ਪੰਥ ਨੇ ਬਹੁਤ ਲਾਜਵਾਬ ਪ੍ਰਾਪਤੀਆਂ ਕੀਤੀਆਂ। ਤੇ ਇੱਕ ਧਾਰਮਿਕ ਪ੍ਰਬੰਧ ਸੀਗਾ, ਉਹ ਵੱਖਰਾ ਸੀਗਾ, ਉਹਦੇ ਤੇ ਕੁੰਡਾ ਅਕਾਲੀਆਂ ਦਾ ਸੀਗਾ, ਅਸੀਂ ਨਾ ਉਹ ਲਿਆ। ਸੋ ਦੋਨਾਂ ਚੋਂ ਕੋਈ ਵੀ ਢਾਂਚਾ ਅਸੀਂ ਕੰਪਲੀਟ ਨਹੀਂ ਲਿਆ। ਇਸ ਕਰਕੇ ਇਹ ਢਾਂਚਾ ਹੀ ਨਹੀਂ, ਜਿੱਥੇ ਕੋਈ ਨਿਗਰਾਨੀ ਨਹੀਂ ਹੈ, ਜਿੱਥੇ ਕੋਈ ਤੁਹਾਡੀ ਪਾਲਿਸੀ ਦੀ ਐਨਾਲਿਸਿਸ ਹੀ ਨਹੀਂ ਹੈ, ਉੱਥੇ ਜਿਹਦੀ ਐਗਜ਼ੀਕਿਊਟਿਵ ਹੈ, ਜਿਹਦੇ ਹੱਥ ਤਾਕਤ ਆ ਗਈ, ਉਹਨੇ ਬਿਲਕੁਲ ਇਸੇ ਤਰ੍ਹਾਂ ਵਰਤਣੀ ਆ ਜਿੱਦਾਂ ਆਹ ਹੁਣ ਵਾਲਿਆਂ ਨੇ ਵਰਤੀ, ਸਾਰਿਆਂ ਨੇ ਇੱਦਾਂ ਹੀ ਵਰਤਣੀ। ਜਦੋਂ ਅਕਾਲੀ ਦਲ ਦੀ ਲੀਡਰਸ਼ਿਪ ਬਦਲੀ ਪ੍ਰਤਾਪ ਸਿੰਘ ਕੈਰੋਂ ਤੇ ਦਿੱਲੀ ਦਰਬਾਰ ਦੇ ਦਖਲ ਦੇ ਨਾਲ, ਉਸ ਤੋਂ ਬਾਅਦ ਹੋਇਆ ਇਹ ਕਿ ਜਦੋਂ ਪਾਵਰ 'ਚ ਆ ਗਏ ਸਤਾਹਠ 'ਚ, ਤਾਂ ਜਥੇਬੰਦੀ ਤਾਂ ਉਹ ਜਥੇਦਾਰਾਂ ਤੇ ਰਾਜਸੀ ਸਰਦਾਰਾਂ ਦੀ ਰਹੀ, ਬਟ ਸੱਤਾ ਦਾ ਤਵਾਜ਼ਨ ਸਰਦਾਰਾਂ ਵਾਲੇ ਪਾਸੇ ਨੂੰ ਝੁਕਣਾ ਸ਼ੁਰੂ ਹੋਇਆ। ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ, ਉਹਨਾਂ ਦੀ ਤਪੋ ਭੂਮੀ, ਉਹਨਾਂ ਦੀ ਕਰਮ ਭੂਮੀ ਤੇ ਬਿਰਾਜਮਾਨ ਸਮੂਹ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਦਿਨ ਤੋਂ ਆਪਾਂ ਦੋ ਨੁਕਤਿਆਂ ਦੇ ਇਰਦ ਗਿਰਦ ਗੱਲਬਾਤ ਕਰ ਰਹੇ ਹਾਂ ਕਿ ਜੋ ਗੁਰੂ ਖਾਲਸਾ ਪੰਥ ਦੀ ਇੱਕ ਅੱਡਰੀ, ਨਿਆਰੀ ਅਤੇ ਸੁਤੰਤਰ ਹੋਂਦ ਹੈ, ਉਹਦਾ ਪ੍ਰਗਟਾਓ ਕਿਸ ਤਰੀਕੇ ਨਾਲ ਹੋਏ, ਭਾਵ ਕਿਸ ਸੰਸਥਾ ਰਾਹੀਂ, ਕਿਸ ਜਥੇਬੰਦੀ ਰਾਹੀਂ ਹੋਏ। ਦੂਸਰਾ, ਜਿਹੜੀ ਇੰਡੀਅਨ ਵੋਟ ਪ੍ਰਣਾਲੀ ਹੈ, ਇਹਦੇ ਵਿੱਚ ਇਹਦੇ ਰਾਹੀਂ ਸੱਤਾ ਦੀ ਹਿੱਸੇਦਾਰੀ ਕਿੱਦਾਂ ਲਈ ਜਾ ਸਕੇ। ਗੁਰੂ ਖਾਲਸਾ ਪੰਥ ਦੀ ਜੋ ਹੋਂਦ ਹੈ, ਇਹ ਦਸਮੇਸ਼ ਪਿਤਾ ਜੀ ਨੇ ਜਦੋਂ ਖੰਡੇ ਬਾਟੇ ਦੀ ਪੌਲ ਛਕਾਈ, ਉਸ ਤੋਂ ਇਹ ਵਿਧੀਵਤ ਰੂਪ ਦੇ ਵਿੱਚ, ਢਾਂਚਾਗਤ ਰੂਪ ਦੇ ਵਿੱਚ ਪਾਤਸ਼ਾਹ ਜੀ ਨੇ ਆਪ ਪ੍ਰਗਟ ਕੀਤੀ। ਇਹ ਗੁਰੂ ਘਰ ਦੀ ਆਪ ਦੀ ਇਵੋਲਵ, ਆਪ ਦੀ ਬਣਾਈ ਹੋਈ, ਪਾਤਸ਼ਾਹਾਂ ਰਾਹੀਂ ਬਣਾਈ ਹੋਈ ਹੋਂਦ ਹੈ ਅਤੇ ਇਹ ਸੁਤੰਤਰ ਹੈ, ਇਹ ਨਿਆਰੀ ਹੈ। ਨਿਆਰੀ ਦੇ ਵਿੱਚ ਹੀ ਵੈਸੇ ਵੱਖਰੀ ਆ ਜਾਂਦੀ। ਅੱਡਰੀ ਮੈਂ ਇਸ ਕਰਕੇ ਕਹਿਣਾ ਕਿ ਅਕਾਲੀ ਦਲ ਦੇ ਪੁਰਾਣੇ ਜਿਹੜੇ ਜਥੇਦਾਰ ਲੋਕ ਸੀਗੇ, ਉਹ ਇਹ ਲਫ਼ਜ਼ ਵਰਤਦੇ ਰਹੇ।
ਪਰ ਜਿਹੜੀ ਵੋਟ ਪ੍ਰਣਾਲੀ ਆ, ਇਹਦੇ ਵਿੱਚ ਸਿੱਖ ਨਿਆਰੇ ਤੇ ਸੁਤੰਤਰ ਹੋ ਕੇ ਨਹੀਂ ਵਿਚਰ ਸਕਦੇ ਹੈ, ਕਿਉਂਕਿ ਵੋਟ ਪ੍ਰਣਾਲੀ ਦੇ ਵਿੱਚ ਸਭ ਤੋਂ ਸਿਰਮੌਰ, ਸਭ ਤੋਂ ਸੁਤੰਤਰ ਇੰਡੀਅਨ ਪਾਰਲੀਮੈਂਟ ਹੈ। ਉਹਦੇ ਵਿੱਚ ਹਿੱਸੇਦਾਰੀ ਮਿਲਣੀ, ਕਿੰਨੀ ਕੁ ਹਿੱਸੇਦਾਰੀ ਮਿਲਣੀ, ਕਿਸ ਹੈਸੀਅਤ 'ਚ ਹਿੱਸੇਦਾਰੀ ਮਿਲਣੀ ਸਿੱਖਾਂ ਦੀ ਇਸ ਵੋਟ ਪ੍ਰਣਾਲੀ 'ਚ, ਜਦੋਂ ਤੋਂ ਉੱਨੀ ਸੌ ਸੈਂਤੀ ਤੋਂ ਸਿੱਖ ਇਹਦੇ ਵਿੱਚ ਸ਼ਾਮਲ ਹੋਏ, ਉਦੋਂ ਤੋਂ ਹੀ ਹਿੱਸੇਦਾਰੀ ਦੀ ਲੜਾਈ ਹੈ। ਸੋ ਇਹ ਦੋ ਗੱਲਾਂ ਦੇ ਇਰਦ ਗਿਰਦ ਆਪਾਂ ਗੱਲ ਕਰ ਰਹੇ ਹਾਂ। ਸੋ ਅਕਾਲੀ ਦਲ ਦੀ ਸੰਬੰਧ ਦੇ ਵਿੱਚ ਜਿਹੜੀ ਗੱਲ ਹੋਈ, ਉਹਦੇ ਤਿੰਨ ਜਿਹੜੇ ਚਾਰ ਨੁਕਤੇ ਸਵਾਲ ਲਿਖੇ ਸੀਗੇ, ਉਹ ਇੱਕ ਹੈ ਕਿ ਪਤਨ ਦੀ ਵਜ੍ਹਾ, ਦੂਜਾ ਉਸਦੇ ਢਾਂਚੇ ਬਾਰੇ, ਫਿਰ ਨੀਤੀ ਬਾਰੇ, ਫਿਰ ਉਸਦੇ ਸਰੂਪ ਬਾਰੇ, ਫਿਰ ਜਿਹੜੀਆਂ ਪੰਥ ਦੀਆਂ ਹੋਰ ਸੰਸਥਾਵਾਂ ਨੇ ਅਕਾਲ ਤਖਤ ਤੇ ਗੁਰਦੁਆਰਾ ਪ੍ਰਬੰਧ, ਉਹਦੇ ਨਾਲ ਰਿਲੇਸ਼ਨ ਬਾਰੇ, ਤੇ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ ਉਹਦਾ ਕਿਸ ਤਰ੍ਹਾਂ ਦਾ ਸਰੂਪ ਹੋਏ ਉਹਦੇ ਬਾਰੇ। ਸੋ ਇੰਨੇ ਸਾਰਿਆਂ ਬਾਰੇ ਗੱਲਬਾਤ ਹੋਣੀ। ਸੋ ਪਹਿਲੀ ਮੇਰੀ ਬੇਨਤੀ ਤਾਂ ਇਹ ਹੈ ਕਿ ਜਿੰਨੀ ਵੀ ਗੱਲਬਾਤ ਲਗਭਗ ਮੈਂ ਸੁਣੀ, ਜਿੰਨੇ ਕੁ ਬੁਲਾਰਿਆਂ ਦੀ ਮੈਂ ਸੁਣੀ, ਉਹ ਉੱਨੀ ਸੌ ਵੀਹ ਤੋਂ ਹੀ ਸ਼ੁਰੂ ਹੁੰਦੀ, ਬਟ ਅਕਾਲੀਆਂ ਦੀ, ਅਕਾਲੀ ਦਲ ਦਾ ਇਹ ਨਾਂ ਜ਼ਰੂਰ ਉੱਨੀ ਸੌ ਵੀਹ ਤੋਂ ਸ਼ੁਰੂ ਹੋਇਆ, ਪਰ ਇਹ ਅਕਾਲੀਆਂ ਦੀ ਜੋ ਪਰੰਪਰਾ ਹੈ ਇਹ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਤੋਂ ਸ਼ੁਰੂ ਹੋ ਗਈ ਸੀਗੀ। ਅਕਾਲੀ ਫੌਜ ਉਹਨਾਂ ਨੇ ਬਣਾਈ ਸੀਗੀ। ਦਸਮੇਸ਼ ਪਿਤਾ ਜੀ ਦੇ ਸਮੇਂ ਅਕਾਲੀ ਦਾ ਖੰਡੇ ਬਾਟੇ ਦੀ ਪੌਲ ਤੋਂ ਬਾਅਦ ਇੱਕ ਬਹੁਤ ਸਪਸ਼ਟ ਸਰੂਪ ਸਾਡੇ ਸਾਹਮਣੇ ਆਇਆ ਤੇ ਅਕਾਲੀ ਜਥੇ ਨੂੰ ਹੀ ਨਿਹੰਗ ਸਿੰਘ ਜਥਾ ਵੀ ਕਹਿੰਦੇ ਸੀਗੇ, ਸ਼ਹੀਦਾਂ ਦਾ ਜਥਾ ਵੀ ਕਹਿੰਦੇ ਸੀਗੇ। ਬਾਬਾ ਦੀਪ ਸਿੰਘ ਜੀ ਉਹਨਾਂ ਦੇ ਪਹਿਲੇ ਜਥੇਦਾਰ ਹੋਏ ਇਸ ਜਥੇ ਦੇ, ਤੇ ਉਹ ਪਰੰਪਰਾ ਇੱਕ ਬਹੁਤ ਮਾਣਮੱਤੀ ਪਰੰਪਰਾ ਜਿਹਦੇ ਬਾਰੇ ਬਹੁਤ ਘੱਟ ਗੱਲ ਹੁੰਦੀ, ਉਸ ਪਰੰਪਰਾ ਨੂੰ ਹੀ ਸੁਰਜੀਤ ਕਰਨ ਦੇ ਲਈ ਜਿਹੜੀ ਸਭ ਤੋਂ ਸਿਰਮੌਰ ਪਰੰਪਰਾ ਸੀਗੀ, ਉਹਨੂੰ ਹੀ, ਉਸ ਪਰੰਪਰਾ ਦੀ ਲੀਗੇਸੀ ਨੂੰ ਹੀ ਯਤਨ ਕੀਤਾ ਸੀਗਾ ਉੱਨੀ ਸੌ ਇੱਕੀ ਦੇ ਵਿੱਚ ਪੁਨਰ ਸੁਰਜੀਤ ਕਰਨ ਦਾ। ਭਾਈ ਵੀਰ ਸਿੰਘ ਜੀ ਹੁਣਾਂ ਨੇ ਤੇ ਬਾਬਾ ਪ੍ਰੇਮ ਸਿੰਘ ਹੋਤੀ ਮਰਦਾਨ ਹੁਣਾਂ ਨੇ ਉੱਨੀ ਸੌ ਪੰਦਰਾਂ ਸੋਲਾਂ ਦੇ ਆਸ-ਪਾਸ ਦੋ ਲੇਖ ਲਿਖੇ ਸੀਗੇ ਅਕਾਲੀ ਪਰੰਪਰਾ ਤੇ, ਵੀ ਅਕਾਲੀ ਪਰੰਪਰਾ ਕਿਸ ਤਰ੍ਹਾਂ ਦੀ ਹੁੰਦੀ ਸੀਗੀ। ਅਕਾਲੀ ਪਰੰ ਅਕਾਲੀ ਨਾ ਹੋਣ ਕਾਰਨ ਸਿੱਖਾਂ ਦੇ ਕੋਲ ਜਥੇਬੰਦੀਆਂ ਹੈ ਸਨ, ਚੀਫ ਖਾਲਸਾ ਦੀਵਾਨ ਸੀਗੀ, ਸਿੰਘ ਸਭਾਵਾਂ ਬਹੁਤ ਸਾਰੀਆਂ ਸੀਗੀਆਂ, ਪੂਰਾ ਬ੍ਰਿਟਿਸ਼ india 'ਚੋਂ ਕਾਬਲ ਤੋਂ ਲੈ ਕੇ ਬਰਮਾ ਸੀਲੋਨ ਤੱਕ। ਬਟ ਅਕਾਲੀ ਜਿਹੜੇ ਧੁਰਾ ਹੁੰਦੇ ਸੀਗੇ ਉਹ ਨਾ ਹੋਣ ਕਾਰਨ ਪੰਥ ਦੀ ਸੁਤੰਤਰ ਤੇ ਨਿਆਰੀ ਜਿਹੜੀ ਮਰਜ਼ੀ ਆ, ਹੋਂਦ ਹੈ, ਉਹਦਾ ਪ੍ਰਗਟਾਓ ਨਹੀਂ ਹੋ ਰਿਹਾ ਸੀਗਾ।
ਸੋ ਸਮੇਂ ਦਾ ਫੇਰ ਹੋਇਆ ਉੱਨੀ ਸੌ ਇੱਕੀ ਦੇ ਵਿੱਚ, ਚੌਵੀ ਐਗਜ਼ੈਕਟਲੀ ਚੌਵੀ ਫਰਵਰੀ ਉੱਨੀ ਸੌ ਇੱਕੀ ਨੂੰ ਅਕਾਲੀ ਦਲ ਵਿਧੀਵਤ ਰੂਪ ਦੇ ਵਿੱਚ ਬਣਿਆ ਸੀਗਾ। ਹਿਸਟਰੀ ਸੁਣਨ ਦੀ ਵੀ ਬਹੁਤ ਲੋੜ ਹੈ। ਹਿਸਟਰੀ ਇੱਥੇ ਮੈਂ ਸੁਣਦਾ ਕਿੰਨੇ ਹਿਸਟੋਰੀਕਲ ਫੈਕਟ ਆ ਜਿਹੜੇ ਗਲਤ ਹੀ ਕਹੀ ਜਾਂਦੇ। ਅਕਾਲੀ ਦਲ ਜਿਹਦੇ ਬਾਰੇ ਗੱਲ ਹੋ ਰਹੀ ਆ, ਅਕਾਲੀ ਦਲ ਕਦੋਂ ਬਣਿਆ, ਕਿੱਦਾਂ ਬਣਿਆ, ਇਹਦੇ ਬਾਰੇ ਵੀ ਬਹੁਤ ਹੀ ਅਸਪਸ਼ਟਤਾ। ਜਿਹੜੀਆਂ ਗੱਲਾਂ ਇੱਥੇ ਹੋਈ ਜਾਂਦੀਆਂ, ਉਹ ਵੱਖਰੀ ਮਸਲਾ ਹੈ, ਉਹ ਵੀ ਕਰਨਾ ਚਾਹੀਦਾ। ਆਪਾਂ ਨੂੰ ਹਿਸਟਰੀ ਦੀ ਨਹੀਂ ਸਮਝ ਹੈ, ਇਸ ਕਰਕੇ ਸਾਨੂੰ ਵਰਤਮਾਨ ਤੇ ਭਵਿੱਖ ਨਹੀਂ ਦਿਸ ਰਿਹਾ ਹੈ। ਹਿਸਟਰੀ ਸੁਣਾਣੀ ਕੰਨ ਰਸ ਨਹੀਂ ਹੁੰਦਾ ਹੈ। ਹਿਸਟਰੀ ਤੋਂ ਸਬਕ ਲੈਣਾ ਹੁੰਦਾ, ਉਹ ਤੋਂ ਭਵਿੱਖ ਦੇ ਰਾਹ ਤਲਾਸ਼ਣੇ ਹੁੰਦੇ। ਹਿਸਟਰੀ ਦੀ ਨਹੀਂ ਸਮਝ ਹੈ, ਇਸੇ ਕਰਕੇ ਅੱਜ ਸਾਨੂੰ ਕੁਝ ਨਹੀਂ ਦਿਸ ਰਿਹਾ ਹੈ ਸਹੀ। ਸੋ ਮੈਂ ਇਸ ਜਿਹੜੇ ਨੁਕਤੇ ਦਿੱਤੇ ਉਹਨਾਂ ਦੇ ਵਿੱਚੋਂ ਮੈਂ ਬੇਨਤੀ ਕਰੂੰਗਾ ਕਿ ਪਤਨ ਕਿਉਂ ਹੋਇਆ। ਪਤਨ ਦੋ ਦੋ ਵਜ੍ਹਾ ਹੁੰਦੀਆਂ ਪਤਨ ਦੀਆਂ। ਪਤਨ ਉਦੋਂ ਹੁੰਦਾ ਜਦੋਂ ਤੁਹਾਡੀ ਸਾਖ ਗਿਰ ਜਾਏ, ਕ੍ਰੈਡੀਬਿਲਟੀ ਗਿਰ ਜਾਏ। ਪਤਨ ਦਾ ਦੂਜਾ ਪੱਧਰ ਉਦੋਂ ਹੁੰਦਾ ਜਦੋਂ ਤੁਹਾਡੀ ਆਰਗੇਨਾਈਜੇਸ਼ਨਲ ਜੋ ਸਮਰੱਥਾ ਹੈ ਉਹ ਖਤਮ ਹੋ ਜਾਏ। ਜਥੇਬੰਦਕ ਸਮਰੱਥਾ ਕਿਸੇ ਕੰਮ ਦੀ ਨਹੀਂ ਰਹਿੰਦੀ ਜੇ ਸਾਖ ਨਾ ਬਚੇ। ਅੱਜ ਉਹ ਬੰਦੇ ਬਹੁਤ ਸਾਰੇ ਹਨ, ਜਦੋਂ ਇਸ ਅਕਾਲੀ ਦਲ ਨਾਂ ਦੀ ਜਥੇਬੰਦੀ ਦਸ ਸਾਲ ਪਾਵਰ 'ਚ ਰਹੀ, ਜਥੇਬੰਦਕ ਸਮਰੱਥਾ 'ਚ ਉਹ ਬੰਦੇ ਹੈਗੇ, ਉਹਨਾਂ 'ਚੋਂ ਬਹੁਤ ਜ਼ਿਆਦਾ ਚੜ੍ਹਾਈ ਨਹੀਂ ਕੀਤੇ, ਥੋੜ੍ਹੇ ਦਸ ਵੀਹ ਫੀਸਦ ਹੋਣਗੇ, ਬਟ ਉਹ ਸਟਰਕਚਰ ਕਿਉਂ ਜਰਜਰਾ ਹੋ ਗਿਆ ਕਿ ਉਹਦੀ ਕ੍ਰੈਡੀਬਿਲਟੀ ਹੈ ਜਿਹੜੀ ਉਹ ਲੋਸਟ ਹੋ ਗਈ। ਸੋ ਜਿਹੜੀ ਕ੍ਰੈਡੀਬਿਲਟੀ ਲੋਸਟ ਹੋਈ ਹੈ, ਉਹਦੇ ਸੰਬੰਧੀ ਬਹੁਤ ਵਾਰ ਇੱਥੇ ਗੱਲ ਕੀਤੀ ਗਈ ਕਿ ਅਸੀਂ ਰਾਜ ਸੱਤਾ ਦੇ ਲਾਲਚ ਦੇ ਵਿੱਚ ਆਪਣੀ ਅਕਾਲੀ ਦਲ ਦੀ ਨੀਤੀ, ਸ਼੍ਰੋਮਣੀ ਕਮੇਟੀ ਦੀ ਕੁਵਰਤੋਂ ਤੇ ਅਕਾਲ ਤਖਤ ਸਾਹਿਬ ਦੀ ਕੁਵਰਤੋਂ ਸ਼ੋਸ਼ਣ ਅਸੀਂ ਕੀਤੇ, ਜਿਹੜੀਆਂ ਸਾਡੀਆਂ ਗੁਰੂ ਮਹਾਰਾਜ ਦੀਆਂ ਸਾਜੀਆਂ ਹੋਈਆਂ ਸੰਸਥਾਵਾਂ ਸੀਗੀਆਂ। ਸੋ ਕ੍ਰੈਡੀਬਿਲਟੀ ਉਦੋਂ ਹੀ ਲੋਸਟ ਹੁੰਦੀ ਆ ਜਦੋਂ ਜੋ ਤੁਹਾਡਾ ਫਰਜ਼ ਬਣਦਾ ਤੁਸੀਂ ਪਰਸਪਰ ਉਸ ਤੋਂ ਉਲਟ ਕੰਮ ਕਰੋ। ਮਹਾਰਾਜ ਕਹਿੰਦੇ ਰਾਜੇ ਪਾਪ ਕਮਾਵਦੇ ਉਲਟੀ ਵਾੜ ਖੇਤ ਕੋ ਖਾਈ। ਰਾਜੇ ਦਾ ਕੰਮ ਪ੍ਰਜਾ ਦੀ ਸੁਰੱਖਿਆ ਕਰਨਾ ਹੁੰਦਾ, ਉਹਨੂੰ ਨਿਆਂ ਦੇਣਾ ਹੁੰਦਾ। ਜਦ ਉਹ ਉਸ ਤੋਂ ਪਰਸਪਰ ਉਹੀ ਉੱਤੇ ਜ਼ੁਲਮ ਕਰਨ ਲੱਗ ਜਾਏ, ਉਹੀ ਉਹਨਾਂ ਨੂੰ ਲੁੱਟਣ ਕੁੱਟਣ ਲੱਗ ਜਾਏ, ਤਾਂ ਉਹ ਪਾਪ ਬਣ ਜਾਂਦਾ। ਪਾਪ ਉਹ ਚੀਜ਼ ਆ ਜਿਸ ਚੀਜ਼ ਦਾ ਤੁਹਾਨੂੰ ਫਰਜ਼ ਆਇਦ ਹੈ ਪਰ ਉਸ ਤੋਂ ਉਲਟ ਕਰਨ ਲੱਗ ਜਾਓ। ਸੋ ਇਹ ਸਾਖ ਸੱਤਾ ਦੇ ਲਾਲਚ ਦੇ ਵਿੱਚ ਜਿਹੜੀਆਂ ਸਾਡੀਆਂ ਸੰਸਥਾਵਾਂ ਅਸੀਂ ਪਿਛਲੇ ਬਹੁਤ ਸਮੇਂ ਤੋਂ, ਇੱਕ ਦਿਨ ਦੀ ਨਹੀਂ ਗੱਲ, ਪਿਛਲੇ ਪੰਜਾਹ ਸੱਠ ਸਾਲ ਤੋਂ ਉਹਨਾਂ ਦੀ ਕੁਵਰਤੋਂ ਕਰਦੇ ਆਏ। ਬਾਹਠ ਤੋਂ ਬਾਅਦ ਜਿਹੜੀ ਅਕਾਲੀ ਲੀਡਰਸ਼ਿਪ ਆਈ ਸੰਤ ਅਕਾਲੀ ਦਲ ਦੀ, ਉਸ ਵੇਲੇ ਤੋਂ ਹੀ ਇਹ ਕੰਮ ਸ਼ੁਰੂ ਹੋ ਗਿਆ ਸੀਗਾ। ਹੁਣ ਸਿਖਰ ਹੈ।
ਸੋ ਇਹ ਕ੍ਰੈਡੀਬਿਲਟੀ ਕਿੱਦਾਂ ਬਣਨੀ ਆ ਤੇ ਇਹ ਕ੍ਰੈਡੀਬਿਲਟੀ ਲੋਸਟ ਕਿਉਂ ਹੋਈ ਆ? ਇਹ ਸੱਤਾ ਦਾ ਲਾਲਚ ਵਾਲੇ ਲੀਡਰ ਇੱਕ ਪਰਿਵਾਰ ਥੋੜ੍ਹੀ ਆ, ਤਰਵੰਜਾ ਬੰਦੇ ਤਾਂ ਹੁਣ ਸੱਦੇ ਸੀਗੇ। ਅਕਾਲੀ ਦਲ ਦਾ ਤੁਸੀਂ ਕਿਸੇ ਲੀਡਰ ਦਾ ਨਾਂ ਲਓ ਜਿਹੜੇ ਤੁਸੀਂ ਸੁਰਖਰੂ ਹੋਵੋ। ਜਦੋਂ ਅਸੀਂ ਵੱਡੇ ਹੋਏ ਉਦੋਂ ਬਰਨਾਲੇ ਨੂੰ ਇੱਦਾਂ ਹੀ ਗਾਲਾਂ ਪੈਂਦੀਆਂ ਸੀਗੀਆਂ ਜਿੱਦਾਂ ਹੁਣ ਬਾਦਲ ਪਰਿਵਾਰ ਨੂੰ ਪੈਂਦੀਆਂ ਨੇ। ਜਿਹਦਾ ਮਰਜ਼ੀ ਨਾਂ ਲੈ ਲਓ, ਜੇ ਕਿਸੇ ਵੱਡੇ ਨਾਂ ਸਿੱਖ ਲੀਡਰ ਦਾ ਲੈਣਾ ਪਵੇ, ਅਕਾਲੀ ਫੂਲਾ ਸਿੰਘ ਤੋਰੇ ਆਪਾਂ ਨੂੰ ਨਾਂ ਨਹੀਂ ਲੱਭਦਾ ਹੈ ਕੋਈ। ਉਹ ਇਸ ਕਰਕੇ ਆ ਕਿ ਅਸੀਂ ਜੋ ਨੀਤੀਆਂ, ਜੋ ਢਾਂਚਾਗਤ ਤਰੀਕੇ ਅਪਣਾਏ, ਉਹਨਾਂ 'ਚ ਬਹੁਤ ਬੁਨਿਆਦੀ ਨੁਕਸ ਨੇ। ਅਸੀਂ ਅਕਾਲੀ ਦਲ ਦਾ ਜੋ ਸਰੂਪ ਬਣਾਇਆ, ਉਹ ਆਪਣੀ ਅਕਾਲੀ ਪਰੰਪਰਾ ਤੋਂ ਲਿਆ ਸੀਗਾ ਕਿ ਅਸੀਂ ਨਿਸ਼ਕਾਮ ਸਟਰਗਲ ਕਰਾਂਗੇ, ਉਹ ਜਿਹੜੀ ਪਹਿਲੀ ਗੱਲ ਲਿਖੀ। ਪਰ ਉਹ ਸਟਰਗਲ ਤੋਂ ਬਾਅਦ ਅਸੀਂ ਵੋਟਾਂ 'ਚ ਆ ਗਏ, ਐਸ ਜੀ ਪੀ ਸੀ ਦੀਆਂ 'ਚ ਆ ਗਏ। ਸੰਤ ਅਤਰ ਸਿੰਘ ਜੀ ਹੁਣਾਂ ਦੀ ਗੱਲ ਗੱਲ ਸਾਂਝੀ ਕੀਤੀ ਕਿ ਉਹਨਾਂ ਨੇ ਮਨ੍ਹਾ ਕਰਿਆ ਸੀਗਾ ਉੱਨੀ ਸੌ ਇੱਕੀ ਦੇ ਵਿੱਚ ਕਿ ਆਪਾਂ ਨੂੰ ਇਸ ਚੱਕਰ 'ਚ ਨਹੀਂ ਆਉਣਾ ਚਾਹੀਦਾ। ਫਿਰ ਅਸੀਂ ਸੈਂਤੀ ਦੇ ਵਿੱਚ ਸੱਤਾ ਦੇ ਭਾਗੀਦਾਰ ਬਣੇ, ਉਸ ਤੋਂ ਜ਼ਿਆਦਾ ਵੱਡੀ ਜਰਬ ਆਈ। ਵੋਟਾਂ ਦਾ ਸਾਡੇ ਲਈ ਨਵਾਂ ਸਿਸਟਮ ਸੀਗਾ, ਉਹ ਅਸੀਂ ਅਪਣਾ ਤਾਂ ਲਿਆ, ਬਟ ਉਹ ਬਹੁਤ ਅਧੂਰਾ ਅਪਣਾਇਆ। ਹੁਣ ਇੱਕ ਸਰੀਰ ਆ, ਜੇ ਸਰੀਰ ਪੂਰੇ ਦਾ ਪੂਰਾ ਹੋਏ ਤਾਂ ਹੀ ਉਹ ਕੰਮ ਕਰਦਾ, ਉਹਦੇ ਦੋ ਚਾਰ ਅੰਗ ਨਹੀਂ ਕੰਮ ਕਰ ਸਕਦੇ ਹੈ। ਬਹੁਤ ਬੰਦਿਆਂ ਨੂੰ ਇਹ ਲੱਗਦਾ ਕਿ ਵੋਟਾਂ ਸਮੇਂ ਦਾ ਸੱਚ ਹੈ। ਚਲੋ ਮੈਂ ਕਹਿੰਦਾ ਠੀਕ ਹੈ, ਬਟ ਇਹਦਾ ਵੀ ਤਾਂ ਕੰਪਲੀਟ ਸਿਸਟਮ ਹੋਏ। ਹੁਣ india ਦੇ ਵਿੱਚ ਵੋਟਾਂ ਦਾ ਸਿਸਟਮ ਹੈ, india ਦੇ ਵਿੱਚ india ਦੀ ਇੱਕ ਗਵਰਨਮੈਂਟ ਹੈ ਜਿਹੜੀ ਐਗਜ਼ੀਕਿਊਸ਼ਨ ਕਰਦੀ ਹੈ, india ਦੀ ਜਿਹੜੀ ਕੈਬਨਿਟ ਹੈ ਉਹ ਪਾਲਿਸੀ ਨੂੰ ਲਾਗੂ ਕਰਦੀ ਹੈ, ਪਰ ਉਹਦੇ ਉੱਤੇ ਇੱਕ ਕੁੰਡਾ ਹੈ ਪਾਰਲੀਮੈਂਟ ਦਾ, ਜਿਹੜੀ ਪਾਲਿਸੀ ਨੂੰ ਨਿਰਧਾਰਨ ਕਰਦੀ ਹੈ। ਪਾਰਲੀਮੈਂਟ ਦੇ ਵਿੱਚ ਆਪੋਜੀਸ਼ਨ ਨਾ ਹੋਏ ਤੇ ਫਿਰ ਕਿਸ ਤਰੀਕੇ ਨਾਲ ਕੈਬਨਿਟ ਐਕਟ ਕਰੇ, ਤੁਸੀਂ ਅੰਦਾਜ਼ਾ ਲਾ ਲਓ। ਆ ਹੁਣ ਪਾਰਲੀਮੈਂਟ ਦਾ ਸੈਸ਼ਨ ਚੱਲਦਾ, ਕਿਸ ਤਰੀਕੇ ਦੇ ਨਾਲ ਉਹ ਸਾਰੇ ਛਪੰਜਾ ਇੰਚ ਛਾਤੀ ਵਾਲਿਆਂ ਨੂੰ ਵੀ ਉੱਥੋਂ ਦੌੜਨਾ ਪੈਂਦਾ ਜਦੋਂ ਸਵਾਲ ਜਵਾਬ ਹੁੰਦੇ। ਭਾਵ ਨੀਤੀ ਨਿਰਧਾਰਨ ਸਾਂਝਾ ਹੁੰਦਾ, ਉਹ ਸਾਂਝੇ ਨੀਤੀ ਨਿਰਧਾਰਨ ਦੇ ਵਿੱਚ ਚਾਹੇ ਬਹੁਮਤ ਚੱਲਦਾ, ਪਰ ਫਿਰ ਵੀ ਕੋਈ ਕੁੰਡਾ ਹੈ। ਅੱਛਾ, ਉਸ ਤੋਂ ਉੱਤੇ ਫਿਰ ਜੇ ਫਿਰ ਵੀ ਉਹ ਪਾਰਲੀਮੈਂਟ ਵੀ ਖਤਾ ਕਰੇ ਕਿਸੇ ਨੀਤੀ ਨਿਰਧਾਰਨ ਲਈ, ਤੇ ਉਹਦੇ ਐਨਾਲਿਸਿਸ ਲਈ ਫਿਰ ਸੁਪਰੀਮ ਕੋਰਟ ਹੁੰਦਾ। ਸਰੀ ਸੁਪਰੀਮ ਕੋਰਟ ਦਾ ਫ- ਕੰਮ ਸਿਰਫ ਫੌਜਦਾਰੀ ਕੇਸ ਸੁਣਨਾ ਨਹੀਂ ਹੁੰਦਾ ਹੈ। ਸੁਪਰੀਮ ਕੋਰਟ ਦਾ ਜਿਹੜਾ ਮੇਨ ਤੇ ਬੁਨਿਆਦੀ ਕੰਮ ਹੈ, ਉਹ ਵੀ ਜੋ ਪਾਰਲੀਮੈਂਟ ਕਰ ਰਹੀ ਆ ਉਹ ਕਨਸਟੀਟਿਊਸ਼ਨ ਦੇ ਅਨੁਸਾਰ ਹੀ ਕਰ ਰਹੀ, ਜੋ ਗਵਰਨਮੈਂਟ ਕਰ ਰਹੀ ਆ ਉਹ ਜੋ ਪਾਰਲੀਮੈਂਟ 'ਚ ਐਕਟ ਬਣਿਆ ਉਹਦੇ ਅਨੁਸਾਰ ਹੀ ਕਰ ਰਹੀ, ਇਹਦਾ ਰਿਵਿਊ ਕਰਨਾ ਹੁੰਦਾ। ਇਸ ਕਰਕੇ ਉੱਥੇ ਕਨਸਟੀਟਿਊਸ਼ਨਲ ਬੈਂਚ ਬਣਦੇ, ਉਹ ਪਾਰਲੀਮੈਂਟ ਦੇ ਬਣਾਏ ਹੋਏ ਐਕਟਾਂ ਨੂੰ ਵੀ ਰੱਦ ਕਰ ਦਿੰਦੇ ਆ ਤੇ ਉਹ ਸਰਕਾਰ ਦੇ ਲਾਏ ਹੋਏ ਫੈਸਲਿਆਂ ਨੂੰ ਵੀ ਰੱਦ ਕਰ ਲੈਂਦੇ।
ਉਹ ਇੰਡੀਪੈਂਡੈਂਟ ਹੁੰਦੀ ਹੈ, ਉਹ ਵੋਟਾਂ ਨਾਲ ਨਹੀਂ ਚੁਣੀ ਜਾਂਦੀ, ਉਹਨੂੰ ਸਰਕਾਰ ਵੀ ਨਹੀਂ ਚੁਣਦੀ। ਪਾਰਲੀਮੈਂਟ ਦੇ ਜਿਹੜੇ ਜੱਜ ਨੇ, ਸੌਰੀ ਸੁਪਰੀਮ ਕੋਰਟ ਦੇ, ਉਹਨਾਂ ਦੀ ਕੋਲੀਜੀਅਮ ਸਰਕਾਰ ਤੇ ਆਪੋਜੀਸ਼ਨ ਨਾਲ ਸਲਾਹ ਕਰਕੇ ਆਪਣੇ ਆਪ ਨੂੰ ਚੁਣਦੀ ਹੈ। ਜਿਹੜਾ ਸਭ ਤੋਂ ਉੱਤੇ ਕੁੰਡੇ ਦੇ ਰੂਪ ਦੇ ਵਿੱਚ ਹੈ ਰਿਵਿਊ ਕਰਨ ਵਾਲਾ, ਉਹ ਆਪਣੇ ਆਪ ਨੂੰ ਆਪ ਚੁਣਦਾ। ਹੁਣ ਅਸੀਂ ਆਪਣਾ ਹਿਸਾਬ ਦੇਖੀਏ ਸ਼੍ਰੋਮਣੀ ਕਮੇਟੀ ਦਾ, ਜਿੱਥੋਂ ਆਪਾਂ ਨੂੰ ਲੱਗਦਾ ਹੈ ਕਿ ਇਹ ਪੰਥ ਦੀ ਵੱਡੀ ਸੰਸਥਾ ਹੈ, ਨਾ ਤਾਂ ਇਹ ਪਾਰਲੀਮੈਂਟ ਹੈ। ਪਾਰਲੀਮੈਂਟ ਇਹ ਤਾਂ ਮੰਨੀਏ ਵੀ ਜੇ ਇਹ ਸਾਰੇ ਸਿੱਖਾਂ ਦੀ ਨੁਮਾਇੰਦਗੀ ਕਰਦੀ ਹੋਏ। ਪੰਜਾਬ 'ਚ ਅੱਜ ਸਿਰਫ ਜਿੰਨੇ ਟੋਟਲ ਸਿੱਖ ਕਹਾਂਦੇ ਲੋਕ ਨੇ ਤਿੰਨ ਕਰੋੜ ਤੀਹ ਲੱਖ, ਉਹਨਾਂ ਤੋਂ ਅੱਧੇ ਨੇ। ਵੋਟਾਂ ਸਿਰਫ ਬਵੰਜਾ ਲੱਖ ਦੀਆਂ ਹੀ ਬਣੀਆਂ ਨੇ। ਅੱਧੇ ਤੋਂ ਵੱਧ ਸਿੱਖ ਹੁਣ ਪੰਜਾਬ ਤੋਂ ਬਾਹਰ ਨੇ। ਇਹ ਸਾਰੇ ਸਿੱਖਾਂ ਦੀ ਇੱਕ ਤਾਂ ਨੁਮਾਇੰਦਗੀ ਨਹੀਂ ਕਰਦੀ। ਦੂਸਰੀ, ਐਸ ਜੀ ਪੀ ਸੀ ਕੋਈ ਪਾਰਲੀਮੈਂਟ ਤਾਂ ਪਾਰਲੀਮੈਂਟ ਕਹਾਂਦੀ ਆ ਜੇ ਉਹ ਸਿਰਮੌਰ ਹੋਏ, ਉਹਦੇ ਉੱਤੇ ਕੋਈ ਹੋਰ ਨਾ ਹੋਏ। ਪਾਰਲੀਮੈਂਟ ਦੇ ਆਪਣੇ ਮਤੇ ਨੂੰ ਕਿਸੇ ਹੋਰ ਦੂਜੇ ਯੂ ਐਨ ਜਾਂ ਕਿਸੇ ਅਮਰੀਕਾ ਕੈਨੇਡਾ ਦੇ ਪਾਰਲੀਮੈਂਟ ਨੂੰ ਨਾ ਭੇਜਣਾ ਪੈਂਦਾ ਹੋਵੇ ਅਪਰੂਵ ਕਰਾਉਣ ਨੂੰ। ਸ਼੍ਰੋਮਣੀ ਕਮੇਟੀ ਜਿਹੜੇ ਐਗਜ਼ੀਕਿਊਟਿਵ ਆਰਡਰ ਹੈ ਮੈਨੇਜਮੈਂਟ ਦੇ, ਉਹਨਾਂ ਨੂੰ ਆਪ ਲਾਗੂ ਕਰ ਸਕਦੀ, ਬਾਕੀ ਜਿੰਨੇ ਇੰਪੋਰਟੈਂਟ ਮਤੇ ਨੇ ਉਹ ਪਾਰਲੀਮੈਂਟ ਤੋਂ ਪਾਸ ਕਰਾਉਣੇ ਪੈਂਦੇ ਨੇ। ਐਸ ਜੀ ਪੀ ਸੀ ਦੇ ਮਤਾ ਪਾਸ ਕਰ ਰਿਹਾ ਕਿ ਜਿਨ੍ਹਾਂ ਦੇ ਕੇਸ ਕਤਲ ਹੈ ਉਹਨਾਂ ਦੀ ਵੋਟ ਨਾ ਬਣੇ। ਬੜੇ ਟਾਈਮ ਦਾ ਮਤਾ ਪਾਸ ਕੀਤਾ ਹੋਇਆ, ਉਹ ਪਾਸ ਕਰਨ ਵਾਲੇ ਵੀ ਚੜ੍ਹਾਈ ਕਰ ਗਏ। ਉਹ ਦੋ ਹਜ਼ਾਰ ਸੋਲਾਂ 'ਚ ਅਮੈਂਡਮੈਂਟ ਹੋਈ, ਉਹਨਾਂ ਦਾ ਪੰਜਾਹ ਸਾਲ ਹੋ ਗਏ ਸੀਗੇ ਉਸ ਮਤੇ ਨੂੰ। ਸੋ ਮੇਰਾ ਕਹਿਣ ਦਾ ਭਾਵ ਉਹ ਪਾਰਲੀਮੈਂਟ ਨਹੀਂ ਹੈ ਇਸ ਕਰਕੇ ਕਿ ਉਹ ਸਿਰਮੌਰ ਨਹੀਂ ਹੈ, ਉਹ ਆਪਣੇ ਆਪ ਕੀਤੇ ਬਣਾਏ ਕਾਨੂੰਨ ਦੇ ਮਾਲਕ ਨਹੀਂ ਹੈ। ਦੂਸਰਾ, ਉਹ ਕੰਪਲੀਟ ਐਗਜ਼ੀਕਿਊਟਿਵ ਵੀ ਨਹੀਂ ਹੈ ਸਰਕਾਰ ਵਾਂਗੂ, ਉਹਦੇ ਉੱਤੇ ਬਹੁਤ ਕੁਛ ਹੈ। ਈਵਨ ਅੰਮ੍ਰਿਤਸਰ ਦਾ ਡਿਪਟੀ ਕਮਿਸ਼ਨਰ ਆ ਜਿਹੜਾ ਟੈਕਨੀਕਲੀ, ਉਹ ਆ ਉਹਨਾਂ ਦਾ ਸਿਰਮੌਰ। ਤੇ ਥਰਡ, ਸ਼੍ਰੋਮਣੀ ਕਮੇਟੀ ਤੇ ਕੋਈ ਨਿਗਰਾਨੀ ਨਹੀਂ ਹੈ ਕਿਸੇ ਤਰ੍ਹਾਂ ਦੀ ਪੰਥ ਦੀ। ਹੁਣ ਇਹ ਪੁਰਾਣੀ ਕਹਾਵਤ ਹੈ ਵੀ ਸਿਰ ਤੇ ਨਹੀਂ ਕੁੰਡਾ ਤੇ ਹਾਥੀ ਫਿਰੇ ਲੁੰਡਾ। ਹੁਣ ਇਹ ਗੱਲ ਹੈ ਵੀ ਨਿਗਰਾਨੀ ਕੋਈ ਨਹੀਂ ਹੈ। ਸੋ ਇਹ ਢਾਂਚਾਗਤ ਤੌਰ ਦੇ ਉੱਤੇ ਨਾ ਤਾਂ ਅਸੀਂ ਵੋਟਾਂ ਵਾਲਾ ਸਿਸਟਮ ਕੰਪਲੀਟ ਕੀਤਾ ਹੋਇਆ ਤੇ ਨਾ ਹੀ ਪੰਥ ਦਾ। ਪੰਥ ਦੇ ਵਿੱਚ ਕਿਆ ਸਿਸਟਮ ਸੀਗਾ ਅਠਾਰ੍ਹਵੀਂ ਸਦੀ 'ਚ? ਇਹ ਨਹੀਂ ਹੈ ਵੀ ਉੱਨੀ ਸੌ ਵੀਹ ਤੋਂ ਹੀ ਪੰਥ ਦੇ ਵਿੱਚ ਜਾਗਰਤੀ ਆਈ ਦਸਵੇਂ ਪਾਤਸ਼ਾਹ ਤੋਂ ਬਾਅਦ। ਦਸਵੇਂ ਪਾਤਸ਼ਾਹ ਤੋਂ ਬਾਅਦ ਹਜ਼ਾਰਾਂ ਲੱਖਾਂ ਕੁਰਬਾਨੀਆਂ ਹੋਈਆਂ, ਪੰਥ ਨੇ ਬਹੁਤ ਲਾਜਵਾਬ ਪ੍ਰਾਪਤੀਆਂ ਕੀਤੀਆਂ, ਰਾਜਸੀ ਧਾਰਮਿਕ ਸਟਰਗਲ ਲੜੀਆਂ, ਸੰਸਥਾਵਾਂ ਬਣਾਈਆਂ। ਉਸ ਵਕਤ ਪੰਥ ਦਾ ਜੋ ਢਾਂਚਾ ਸੀਗਾ ਨਾ ਹੀ ਅਸੀਂ ਉਹ ਲਾਗੂ ਕਰਿਆ। ਪੰਥ ਦਾ ਜੋ ਢਾਂਚਾ ਉਹ ਇਹ ਸੀਗਾ ਕਿ ਸਭ ਤੋਂ ਉੱਤੇ ਅਕਾਲੀ, ਜਿਹੜੇ ਕਿਰਦਾਰ ਦੇ ਵਿੱਚ ਸਿੱਖੀ ਰਹਿਤ ਸਭ ਤੋਂ ਪਰਪੱਕ, ਸੰਘਰਸ਼ ਸਭ ਤੋਂ ਅੱਗੇ, ਤੇ ਅਹੁਦਾ ਕੋਈ ਨਹੀਂ ਲੈਣਾ, ਨਾ ਗੁਰਦੁਆਰਾ ਪ੍ਰਬੰਧ 'ਚ, ਨਾ ਜਦੋਂ ਰਾਜ ਆਇਆ ਨਾ ਉਦੋਂ। ਸਿਰਫ ਅਕਾਲ ਤਖਤ ਸਾਹਿਬ ਦੇ ਪ੍ਰਬੰਧ 'ਚ ਰਹਿਣਾ ਤੇ ਰਾਜਸੀ ਆਗੂ ਤੇ ਧਾਰਮਿਕ ਆਗੂਆਂ ਤੇ ਕੁੰਡੇ ਦੇ ਰੂਪ ਦੇ ਵਿੱਚ ਵਰਤਣਾ।
ਇੱਕ ਪੋਲੀਟੀਕਲ ਸਰਦਾਰ ਸੀਗੇ। ਹੁਣ ਮਿਸਲਾਂ ਦਾ ਆਪਾਂ ਇਤਿਹਾਸ ਪੜ੍ਹਦੇ, ਸਰਦਾਰ ਰਣਜੀਤ ਸਿੰਘ ਸ਼ੁਕਰਚੱਕੀਆ ਜੀ ਦਾ ਜ਼ਿਕਰ ਹੋਇਆ, ਚਾਲੀ ਸਾਲ ਉਹਨਾਂ ਕੋਲ ਪੰਜਾਬ ਦਾ ਰਾਜ ਰਿਹਾ। ਕਦੇ ਤੁਸੀਂ ਇਹ ਸੁਣਿਆ, ਪੜ੍ਹਿਆ, ਕਿਤੇ ਲਿਖਿਆ ਵੀ ਸਰਦਾਰ ਰਣਜੀਤ ਸਿੰਘ ਨੇ ਦਰਬਾਰ ਸਾਹਿਬ ਦੇ ਗ੍ਰੰਥੀ ਨਿਯਤ ਕੀਤੇ ਹੋਣ, ਕਿਸੇ ਵੀ ਗੁਰਦੁਆਰੇ ਦੇ ਮਹੰਤ ਨਿਯਤ ਕੀਤੇ ਹੋਣ? ਜਿੱਦਾਂ ਅੱਜ ਹੁੰਦੀ। ਦਰਬਾਰ ਸਾਹਿਬ ਦਾ ਅਸੀਂ ਸਿੱਖਾਂ ਦੀ ਸਿਰਮੌਰ ਸੰਸਥਾ ਸਮਝਦੇ ਤੇ ਉਹਨਾਂ ਨੂੰ ਸਾਡੇ ਰਾਜਸੀ ਲੋਕ ਉਹਨਾਂ ਦੀਆਂ ਨਿਯੁਕਤੀਆਂ ਕਰਦੇ ਨੇ। ਇਹ ਹੱਕ ਕਿਸੇ ਕੋਲ ਵੀ ਨਹੀਂ ਸੀਗਾ ਕਦੇ। ਉਹਨਾਂ ਦਾ ਆਪਣਾ ਸਿਸਟਮ ਸੀਗਾ, ਉਹ ਆਪਣੇ ਆਪ ਨੂੰ ਨਿਯੁਕਤ ਕਰਦੇ ਸੀਗੇ। ਸੋ ਸਿੱਖਾਂ ਦਾ ਮੈਂ ਇਹ ਕਹਿ ਰਿਹਾ ਕਿ ਜਿਹੜਾ ਆਪਣਾ ਸਿਸਟਮ ਸੀਗਾ, ਉਹਦੇ ਵਿੱਚ ਇੱਕ ਨਿਸ਼ਕਾਮ ਪੋਲੀਟੀਕਲ ਤੇ ਧਾਰਮਿਕ ਲੀਡਰਸ਼ਿਪ ਸੀਗੀ, ਜਿਹਨੂੰ ਅਕਾਲੀ ਕਹਿੰਦੇ ਸੀਗੇ। ਇਹ ਦਸਵੇਂ ਪਾਤਸ਼ਾਹ ਤੋਂ ਬਹੁਤ ਸਪਸ਼ਟ ਰੂਪ 'ਚ ਚੱਲੀ ਆਉਂਦੀ ਇੱਕ ਸੰਸਥਾ ਸੀਗੀ। ਇੱਕ ਪੋਲੀਟੀਕਲ ਸਰਦਾਰ ਸੀਗੇ, ਉਹ ਆਜ਼ਾਦੀ ਲਈ ਵੀ ਲੜਦੇ ਸੀਗੇ, ਕੋਈ ਸੂਬੇਦਾਰੀ ਵੀ ਲੈ ਲੈਂਦੇ ਸੀਗੇ, ਤੇ ਇੱਕ ਧਾਰਮਿਕ ਪ੍ਰਬੰਧ ਸੀਗਾ, ਉਹ ਵੱਖਰਾ ਸੀਗਾ, ਉਹਦੇ ਤੇ ਕੁੰਡਾ ਅਕਾਲੀਆਂ ਦਾ ਸੀਗਾ। ਅਸੀਂ ਨਾ ਉਹ ਲਿਆ। ਸੋ ਦੋਨਾਂ ਚੋਂ ਕੋਈ ਵੀ ਢਾਂਚਾ ਅਸੀਂ ਕੰਪਲੀਟ ਨਹੀਂ ਲਿਆ। ਇਸ ਕਰਕੇ ਇਹ ਢਾਂਚਾ ਹੀ ਨਹੀਂ ਜਿੱਥੇ ਕੋਈ ਨਿਗਰਾਨੀ ਨਹੀਂ ਹੈ, ਜਿੱਥੇ ਕੋਈ ਤੁਹਾਡੀ ਪਾਲਿਸੀ ਦੀ ਐਨਾਲਿਸਿਸ ਹੀ ਨਹੀਂ ਹੈ, ਉੱਥੇ ਜਿਹਦੀ ਐਗਜ਼ੀਕਿਊਟਿਵ ਹੈ, ਜਿਹਦੇ ਹੱਥ ਤਾਕਤ ਆ ਗਈ, ਉਹਨੇ ਬਿਲਕੁਲ ਇਸੇ ਤਰ੍ਹਾਂ ਵਰਤਣੀ ਆ ਜਿੱਦਾਂ ਆਹ ਹੁਣ ਵਾਲਿਆਂ ਨੇ ਵਰਤੀ ਹੈ। ਸਾਰਿਆਂ ਨੇ ਇਦਾਂ ਹੀ ਵਰਤਣੀ ਹੈ। ਸੋ ਦੂਸਰੀ ਬੇਨਤੀ ਮੇਰੀ ਨੀਤੀ ਦੇ ਸੰਬੰਧ 'ਚ ਹੈ। ਇਹ ਉੱਨੀ ਸੌ ਵੀਹ ਤੋਂ ਚਲੋ ਆਪਾਂ ਸ਼ੁਰੂ ਕਰ ਲਈਏ ਵੀ ਜਦੋਂ ਅਕਾਲੀ ਦਲ ਬਣਿਆ ਸੀਗਾ, ਉਦੋਂ ਪਿਓਰ ਸਟਰਗਲ ਦੀ ਜਥੇਬੰਦੀ ਸੀਗੀ। ਅਕਾਲੀ ਦਲ ਦੇ ਲੀਡਰ ਤੇਜਾ ਸਿੰਘ ਸਮੁੰਦਰੀ ਹੋਣਾ ਦੇ ਨਾਂ ਤੁਸੀਂ ਸੁਣੇ ਹੋਣੇ, ਆਪਣੇ ਜਸਵੰਤ ਸਿੰਘ ਝਬਾਲ, ਅਮਰ ਸਿੰਘ ਝਬਾਲ ਹੋਣਾ ਦੇ ਸੁਣੇ ਹੋਣੇ, ਕਰਤਾਰ ਸਿੰਘ ਝੱਬਰ ਹੋਣਾ ਦੇ ਸੁਣੇ ਹੋਣੇ, ਜਿਨ੍ਹਾਂ ਨੇ ਕਬਜ਼ੇ ਲਏ। ਗੁਰਦੁਆਰਿਆਂ ਦੇ ਕਬਜ਼ੇ ਵੋਟਾਂ ਨਾਲ ਨਾ ਲਏ, ਨਾ ਹੀ ਕੋਈ ਸ਼ਾਂਤੀਮਈ ਗ੍ਰਿਫਤਾਰੀਆਂ ਦੇ ਮੋਰਚੇ ਲਾ ਕੇ ਲਏ ਸੀਗੇ। ਗੁਰਦੁਆਰਿਆਂ ਦੇ ਕਬਜ਼ੇ ਬਹੁਤਾਤ ਤਲਵਾਰ ਨਾਲ ਲਏ ਸੀਗੇ। ਮੇਰੇ ਤੋਂ ਬਾਅਦ ਬੁਲਾਰਿਆਂ ਨੇ ਬੋਲਣਾ, ਜੇ ਮੈਂ ਇਤਿਹਾਸ ਗਲਤ ਬੋਲਦਾ ਹੋਵਾਂ ਤਾਂ ਉਹ ਦੱਸ ਦੇਣ ਕਿ ਕਿਹੜੇ ਗੁਰਦੁਆਰੇ ਦਾ ਪ੍ਰਬੰਧ ਸਿੱਖਾਂ ਨੇ ਸ਼ਾਂਤੀਮਈ ਮੋਰਚਾ ਲਾ ਕੇ ਜਾਂ ਵੋਟਾਂ ਨਾਲ ਲਿਆ। ਸ਼ਸਤਰ ਨਾਲ ਲਏ ਨੇ ਸਾਰੇ। ਤੇ ਉਹ ਜਿਹੜੇ ਲੋਕ ਸੀਗੇ, ਉਹ ਛੱਬੀ ਤੱਕ ਐਸਜੀਪੀਸੀ 'ਚ ਨਹੀਂ ਸੀਗੇ। ਐਸਜੀਪੀਸੀ 'ਚ ਕੌਣ ਸੀਗੇ? ਐਸਜੀਪੀਸੀ ਸੀਗੇ ਸਰਦਾਰ ਬਹਾਦਰ ਮਹਿਤਾਬ ਸਿੰਘ, ਉਹ ਸੀਗੇ ਬੈਰਿਸਟਰ। ਐਸਜੀਪੀਸੀ ਸੀਗੇ ਸੁੰਦਰ ਸਿੰਘ ਰਾਮਗੜੀਆ। ਐਸਜੀਪੀਸੀ ਸੀਗੇ ਬਾਬਾ ਹਰਕ੍ਰਿਸ਼ਨ ਸਿੰਘ ਜੀ, ਜਿਹੜੇ ਪ੍ਰੋਫੈਸਰ ਸੀਗੇ। ਐਸਜੀਪੀਸੀ 'ਚ ਉਹ ਸੀਗੇ ਜਿਹੜੇ ਪ੍ਰਬੰਧਕੀ ਕੁਸ਼ਲਤਾ ਰੱਖਦੇ ਸੀਗੇ, ਜਿਹੜੇ ਪ੍ਰਬੰਧ ਨੂੰ ਜਾਣਦੇ ਸੀਗੇ। ਪ੍ਰਬੰਧ ਨੂੰ ਜਾਣਨਾ, ਪ੍ਰਬੰਧ ਨੂੰ ਚਲਾਉਣਾ ਹੋਰ ਗੱਲ ਹੈ, ਸਟਰਗਲ ਲੜਨੀ ਲਈ ਹੋਰ ਗੱਲ ਹੈ। ਦੋ ਵੱਖਰੀਆਂ ਚੀਜ਼ਾਂ ਨੇ। ਸਟਰਗਲ 'ਚ ਸਿਦਕ ਵਾਲੇ ਬੰਦੇ ਹੁੰਦੇ ਨੇ, ਜਿਨ੍ਹਾਂ ਦੇ ਸਿਦਕ ਪੱਕੇ ਨੇ।
ਤਾਂ ਉਹ ਦੋ ਵੱਖੋ ਵੱਖਰੀਆਂ ਲੀਡਰਸ਼ਿਪ ਸੀਗੀਆਂ। ਮੁੜ ਕੇ ਅਸੀਂ ਪਾਲਿਸੀ ਚੇਂਜ ਕਰ ਲਈ। ਅਸੀਂ ਸਟਰਗਲ ਤੋਂ ਸੈਂਤੀ ਤੋਂ ਬਾਅਦ ਰਾਜ ਭਾਗ ਦੀ ਸੱਤਾ ਲੈਣ ਵਾਲੀ ਪਾਰਟੀ ਬਣ ਗਏ, ਪਰ ਕਿਉਂਕਿ ਹਜੇ ਨਵੀਂ ਸਟਰਗਲ ਲੜੀ ਸੀਗੀ, ਸਟਰਗਲ ਦੀ ਇੱਜ਼ਤ ਬਕਾਇਆ ਸੀਗੀ, ਰਾਜ ਦੇ ਵਿੱਚ ਹਿੱਸੇਦਾਰੀ ਨਹੀਂ ਮਿਲੀ ਸੀਗੀ, ਸਟਰਗਲ ਕਰਨੀ ਪੈ ਰਹੀ ਸੀਗੀ, ਮੋਰਚੇ ਲਾਣੇ ਪੈ ਰਹੇ ਸੀਗੇ। ਇਸ ਕਰਕੇ ਅਕਾਲੀ ਦਲ ਦੇ ਵਿਦਨ ਵੀ ਜਿਹੜਾ ਸੱਤਾ ਦਾ ਤਵਾਜ਼ਨ ਹੈ ਉਹ ਜਥੇਦਾਰਾਂ ਕੋਲ ਸੀਗਾ ਸੈਂਤੀ ਤੋਂ ਸਤਾਹਠ ਤੱਕ। ਬਟ ਸਤਾਹਠ ਤੋਂ ਬਾਅਦ ਜਦੋਂ ਅਕਾਲੀ ਦਲ ਦੀ ਲੀਡਰਸ਼ਿਪ ਬਦਲੀ ਪ੍ਰਤਾਪ ਸਿੰਘ ਕੈਰੋਂ ਤੇ ਦਿੱਲੀ ਦਰਬਾਰ ਦੇ ਦਖਲ ਦੇ ਨਾਲ, ਉਸ ਤੋਂ ਬਾਅਦ ਹੋਇਆ ਇਹ ਕਿ ਜਦੋਂ ਪਾਵਰ 'ਚ ਆ ਗਏ ਸਤਾਹਠ 'ਚ, ਤਾਂ ਜਥੇਬੰਦੀ ਤਾਂ ਉਹ ਜਥੇਦਾਰਾਂ ਤੇ ਰਾਜਸੀ ਸਰਦਾਰਾਂ ਦੀ ਰਹੀ, ਬਟ ਸੱਤਾ ਦਾ ਤਵਾਜ਼ਨ ਸਰਦਾਰਾਂ ਵਾਲੇ ਪਾਸੇ ਨੂੰ ਝੁਕਣਾ ਸ਼ੁਰੂ ਹੋਇਆ ਤੇ ਸਤਾਨਵੇਂ ਤੱਕ ਜਾ ਕੇ ਉਹ ਕੰਪਲੀਟ ਹੋ ਗਿਆ। ਨੜਿਨਵੇਂ ਦੇ ਹੋਲੇ ਮਹੱਲੇ ਵਿਸਾਖੀ ਤੋਂ ਬਾਅਦ ਉਹ ਨੇ ਨਵੀਂ ਟਰਨ ਲੈ ਲਈ। ਉਸ ਤੋਂ ਬਾਅਦ ਨੜਿਨਵੇਂ ਤੋਂ ਬਾਅਦ ਜਿਹੜੇ ਜਥੇਦਾਰਾਂ ਦੀ ਦਿੱਖ ਵਾਲੇ ਸੀਗੇ ਉਹਨਾਂ ਨੂੰ ਪਾਰਟੀ ਚੋਂ ਬਾਹਰ ਮਾਰਿਆ ਕੱਢ ਕੇ ਤੇ ਬਿਲਕੁਲ ਦੋ ਹਜ਼ਾਰ ਸੱਤ ਤੋਂ ਬਾਅਦ ਸਫਾਇਆ ਕਰਤਾ। ਸੋ ਜਿਹੜੀ ਨਿਸ਼ਕਾਮ ਜਥੇਦਾਰਾਂ ਦੀ ਪਾਰਟੀ ਸੀਗੀ, ਦੋ ਹਜ਼ਾਰ ਸੱਤ ਤੱਕ ਜਾਂਦਿਆਂ ਜਾਂਦਿਆਂ ਉਹ ਜਥੇਦਾਰਾਂ ਤੋਂ ਮੁਕਤ ਪਾਰਟੀ ਬਣ ਗਈ। ਸੋ ਕ੍ਰੈਡੀਬਿਲਟੀ ਸਟਰਗਲ ਦੀ ਆ, ਕ੍ਰੈਡੀਬਿਲਟੀ ਤਿਆਗ ਦੀ ਆ। ਬਿਨਾਂ ਤਿਆਗ ਤੋਂ, ਬਿਨਾਂ ਸੰਘਰਸ਼ ਤੋਂ ਤੁਸੀਂ ਕਹੋਗੇ ਕਿ ਕ੍ਰੈਡੀਬਿਲਟੀ ਬਿਲਡ ਹੋ ਜਾਣੀ ਆ, ਇਹ ਕਦੇ ਹੀ ਨਹੀਂ ਹੋਈ। ਅਕਾਲੀ ਦਲ ਸਰਕਾਰਾਂ 'ਚ ਕਿਉਂ ਆਇਆ? ਕਿਉਂਕਿ ਸਟਰਗਲ ਦੀ ਕ੍ਰੈਡੀਬਿਲਟੀ ਪਿੱਛੇ ਖੜੀ ਸੀਗੀ। ਉਹ ਜੋ ਪੂੰਜੀ ਸਾਡੇ ਬਜ਼ੁਰਗਾਂ ਦੀ ਸੀਗੀ ਉਹ ਅਸੀਂ ਚੱਟਮ ਕਰ ਲਈ ਹੈ। ਹੁਣ ਨਵਿਆਂ ਨੇ ਜੇ ਪੰਥ ਦੇ ਆਗੂ ਬਣਨਾ, ਜੇ ਪੰਥ ਦੀ ਹੋਂਦ ਦੇ ਪ੍ਰਗਟਾਓ ਕਰਨੇ ਆ, ਤਾਂ ਉਹਨਾਂ ਨੂੰ ਇਸ ਤਿਆਗ ਤੇ ਸਟਰਗਲ ਦੇ ਰਸਤੇ ਚੋਂ ਨਿਕਲਣਾ ਪੈਣਾ। ਇਸ ਤੋਂ ਬਿਨਾਂ ਕੋਈ ਦੂਸਰਾ ਰਸਤਾ ਹੈ ਨਹੀਂ। ਸੋ ਪਾਲਿਸੀ ਸੰਬੰਧੀ ਜਿਹੜੀ ਆਖਰੀ ਗੱਲ ਆ ਉਹ ਇਹ ਆ ਕਿ ਪਾਲਿਸੀ ਸੰਬੰਧੀ ਜਿੱਥੇ ਪੰਥ ਦੀ ਮਰਜ਼ੀ ਦਾ ਪ੍ਰਗਟਾਓ ਵੀ ਵੋਟਾਂ ਰਾਹੀਂ ਕਰਨ ਦੀ ਗੱਲ ਆਂਦੀ, ਉਹ ਸੰਭਵ ਨਹੀਂ ਹੈ। ਪੰਥ ਨੂੰ ਜਿਹੜੇ ਪੰਥ ਨੇ ਆਪ ਮਤੇ ਪਾਏ ਹੋਏ ਆ ਉਹ ਅਕਾਲੀ ਦਲ ਦੇ ਰੂਪ 'ਚ, ਵੱਖ-ਵੱਖ ਅਕਾਲੀ ਦਲਾਂ ਦੇ ਰੂਪ 'ਚ, ਉਹ ਵਿਚਾਰਨੇ ਪੈਣੇ। ਤਿੰਨ ਮਤੇ ਨੇ, ਇੱਕ ਅਨੰਦਪੁਰ ਸਾਹਿਬ ਦਾ ਮਤਾ, ਉਹ ਪੰਜਾਬ ਪੰਜਾਬ ਦੇ ਵੱਧ ਅਧਿਕਾਰਾਂ ਦੀ ਨਹੀਂ ਗੱਲ ਹੈ ਉਹਦੇ 'ਚ। ਤਿਹੱਤਰ ਵਾਲੇ ਮਤੇ ਦੇ ਵਿੱਚ ਇਹ ਗੱਲ ਹੈ ਕਿ ਪੰਥ ਇੱਕ ਅੱਡਰੀ, ਨਿਆਰੀ ਤੇ ਆਜ਼ਾਦ ਹਸਤੀ ਆ। ਇਸ ਆਜ਼ਾਦ ਹਸਤੀ ਨੂੰ ਮੰਨ ਕੇ ਸਾਡੀ ਜਿਹੜੀ ਸਾਂਝੀ ਧਾਰਮਿਕ ਪਛਾਣ ਹੈ, ਇਸ ਨੂੰ ਮੰਨ ਕੇ ਸਾਨੂੰ ਸਿੱਖ ਹੋਮਲੈਂਡ ਦੇ ਦਿੱਤੀ ਜਾਏ ਜਿੱਥੇ ਅਸੀਂ ਆਜ਼ਾਦੀ ਦਾ ਨਿੱਘ ਮਾਣ ਸਕੀਏ। ਉਹ ਪੰਥ ਦੇ ਲਈ ਖੁਦ ਮੁਖਤਿਆਰੀ ਆ, ਪੰਥ ਦਾ ਖਿੱਤਾ ਪੰਜਾਬ ਹੈ। ਅਠੱਤਰ ਦੇ ਵਿੱਚ ਜਦੋਂ ਸਰਕਾਰ ਆ ਗਈ ਤੇ ਤੁਸੀਂ ਸੈਂਟਰ ਦੇ ਭਾਈਵਾਲ ਬਣ ਗਏ, ਉਦੋਂ ਸਰਦਾਰ ਵੀ ਵਿੱਚ ਸੀਗੇ ਤੇ ਜਿਹੜੇ ਜਥੇਦਾਰ ਦਿੱਖ ਵਾਲੇ ਉਹ ਵੀ ਵਿੱਚ ਸੀਗੇ, ਤੇ ਉਸ ਵਕਤ ਉਹਨੂੰ ਡਿਲੂਟ ਕਰਤਾ ਵੀ ਇਹ ਪੰਥ ਦੀ ਨਹੀਂ ਪੰਜਾਬ ਦੀ ਖੁਦ ਮੁਖਤਿਆਰੀ ਦੀ ਗੱਲ ਹੈ।
ਤੇ ਥਰਡ ਜਿਹੜਾ ਅੰਮ੍ਰਿਤਸਰ ਐਲਾਨਨਾਮਾ, ਜਿਹਦੇ 'ਚ ਕਨਫੈਡਰੇਸ਼ਨ ਦੀ ਗੱਲ ਹੈ, ਕਨਫੈਡਰੇਸ਼ਨ ਪ੍ਰੈਕਟੀਕਲੀ ਦੁਨੀਆ 'ਚ ਕਿਤੇ ਐਗਜ਼ਿਸਟ ਨਹੀਂ ਕਰਦੀ ਹੈ। ਕਨਫੈਡਰੇਸ਼ਨ ਦੇ ਲਈ ਲੜਨਾ ਪੋਲੀਟੀਕਲੀ ਵਾਇਬਲ ਆਪਸ਼ਨ ਨਹੀਂ ਹੈ india ਦੇ ਵਿੱਚ। ਇਸ ਕਰਕੇ ਜੇ ਪੰਥ ਦੀ ਮਰਜ਼ੀ ਦਾ ਵੀ ਪ੍ਰਗਟਾਓ ਕਰਨਾ, ਉਹਦੇ ਲਈ ਵੀ ਤੁਹਾਨੂੰ ਦੁਬਾਰਾ ਤੋਂ ਸੋਚਣਾ ਪੈਣਾ ਕਿ ਕਿਹੜੀਆਂ ਚੀਜ਼ਾਂ ਰਾਹੀਂ ਕਿੱਦਾਂ ਕਰੋਗੇ। ਸੋ ਲਾਸਟ ਗੱਲ ਜਿਹੜੀ ਹੈ ਉਹ ਸਰੂਪ ਦੇ ਬਾਰੇ ਆ। ਜੋ ਮੇਰਾ ਵਿਚਾਰ ਹੈ ਸਰੂਪ ਦੇ ਸੰਬੰਧ ਦੇ ਵਿੱਚ, ਅਕਾਲੀ ਦਲ ਦਾ ਸਰੂਪ ਜਿਹੜਾ ਹੁਣ ਹੈ ਪੰਜਾਬੀ ਪਾਰਟੀ ਵਾਲਾ, ਇਹ ਬਿਲਕੁਲ ਨਹੀਂ ਹੋਣਾ ਚਾਹੀਦਾ। ਤੁਸੀਂ ਜੇ ਖੇਤਰੀ ਪਾਰਟੀ ਬਣਾਉਣੀ ਆ ਤੇ ਖੇਤਰੀ ਪਾਰਟੀ ਬਣਾ ਕੇ ਸਿੱਖਾਂ ਦੀ ਗੱਲ ਕਰਨੀ ਆ ਤਾਂ ਤੁਸੀਂ ਉਹਦਾ ਨਾਂ ਸਿੱਖ ਪਾਰਟੀ ਰੱਖ ਲਓ। ਅਕਾਲੀ ਪਰੰਪਰਾ ਬਹੁਤ ਉੱਚੀ, ਬਹੁਤ ਸੁੱਚੀ, ਸਭ ਤੋਂ ਸਿਰਮੌਰ ਹੈ। ਉਹ ਕਿਸੇ ਦੇ ਅਧੀਨ ਚੱਲਣ ਵਾਲੀ ਸੰਸਥਾ, ਸਿਸਟਮ ਦੇ ਅਧੀਨ ਤੁਸੀਂ ਅਕਾਲੀ ਲਫ਼ਜ਼ ਲਾ ਕੇ ਨਹੀਂ ਚੱਲ ਸਕਦੇ, ਫਿਰ ਵੋਟਾਂ ਨਹੀਂ ਲੜ ਸਕਦੇ। ਜੇ ਤੁਸੀਂ ਪੰਜਾਬ ਦੀ ਗੱਲ ਕਰਨੀ ਆ ਫਿਰ ਪੰਜਾਬੀ ਪਾਰਟੀ ਨਾਂ ਰੱਖੋ। ਜੇ ਤੁਸੀਂ ਇਹ ਜਿਹੜਾ ਪੂਰਾ ਨਾਰਥ india ਜਿੱਥੇ ਤੁਹਾਡਾ ਰਾਜ ਰਿਹਾ ਹੈ ਜਮਨਾ ਤੱਕ, ਇੱਥੋਂ ਦੇ ਸਾਰੇ ਕਿਸਾਨਾਂ, ਮਜ਼ਦੂਰਾਂ, ਘੱਟ ਗਿਣਤੀਆਂ ਦੀ ਗੱਲ ਕਰਨੀ ਆ, ਫਿਰ ਕੋਈ ਸਰਬੱਤ ਦੇ ਭਲੇ ਦੇ ਹਿਸਾਬ ਨਾਲ ਹੋਰ ਕੋਈ ਪਾਰਟੀ ਦਾ ਨਾਂ ਰੱਖੋ। ਜੇ ਤੁਸੀਂ ਅਕਾਲੀ ਦਲ ਨਾਂ ਰੱਖਣਾ ਤੇ ਫਿਰ ਤੁਹਾਨੂੰ ਬਿਲਕੁਲ ਨਿਸ਼ਕਾਮ ਰਹਿ ਕੇ ਜੋ ਦਸਵੇਂ ਪਾਤਸ਼ਾਹ ਤੋਂ ਬਾਅਦ ਬਾਬਾ ਦੀਪ ਸਿੰਘ ਜੀ, ਬਾਬਾ ਗੁਰਬਖਸ਼ ਸਿੰਘ ਜੀ, ਅਕਾਲੀ ਫੂਲਾ ਸਿੰਘ ਜੀ ਹੁਣਾਂ ਦੇ ਵੇਲੇ ਦੀ ਜੋ ਪਰੰਪਰਾ, ਉਹਨੂੰ ਖਰਾਬ ਨਹੀਂ ਕਰੋ। ਉਹਦੇ ਸਿਰ ਤੇ ਅਸੀਂ ਜੀਂਦੇ ਹਾਂ, ਉਹਨਾਂ ਦੀਆਂ ਕੁਰਬਾਨੀਆਂ, ਉਹਨਾਂ ਦੀਆਂ ਸ਼ਹਾਦਤਾਂ ਦੇ ਸਿਰ ਤੇ। ਜੋ ਉਹਨਾਂ ਦੀ ਪਰੰਪਰਾ ਹੈ ਉਸ ਅਨੁਸਾਰ ਅਕਾਲੀ ਦਲ ਬਿਲਕੁਲ ਨਿਸ਼ਕਾਮ ਪਿਓਰ ਸਟਰਗਲ ਵਾਲੀ ਜਥੇਬੰਦੀ ਚਾਹੀਦੀ, ਜਿਹਦਾ ਦਾਇਰਾ ਪੂਰੀ ਦੁਨੀਆ ਚਾਹੀਦੀ, ਜਿਸ ਨੇ ਇੱਥੇ ਬੇਗਮਪੁਰਾ, ਹਲੇਮੀ ਰਾਜ ਤੇ ਖਾਲਸੇ ਦੇ ਬੋਲਬਾਲੇ ਦੇ ਲਈ ਨਿਤਾਣੇ ਦੇ ਹੱਕ 'ਚ ਤੇ ਜਰਵਾਣੇ ਦੇ ਖਿਲਾਫ ਧਰਮ ਯੁੱਧ ਕਰਨਾ, ਜਿਸ ਨੇ ਨਾਮ ਬਾਣੀ ਦਾ ਪ੍ਰਵਾਹ ਚਲਾਉਣਾ, ਜਿਸ ਨੇ ਗੁਰਮਤਿ ਦਾ ਪ੍ਰਚਾਰ ਕਰਨਾ ਤੇ ਜਿਸ ਨੇ ਸੇਵਾ ਕਰਨੀ ਆ ਬਿਲਕੁਲ ਨਿਸ਼ਕਾਮ, ਫਿਰ ਅਕਾਲੀ ਦਲ ਉਸ ਤਰ੍ਹਾਂ ਦੀਆਂ ਸ਼ਖਸੀਅਤਾਂ ਦੀ ਜਥੇਬੰਦੀ ਚਾਹੀਦੀ। ਤੇ ਪ੍ਰਬੰਧ ਉਹਦੇ ਕੋਲ ਸਿਰਫ ਅਕਾਲ ਤਖਤ ਸਾਹਿਬ ਦਾ ਚਾਹੀਦਾ, ਗੁਰਦੁਆਰਾ ਪ੍ਰਬੰਧ ਦੇ ਵਿੱਚ ਵੀ ਉਹ ਕੁੰਡਾ ਹੋਣਾ ਚਾਹੀਦਾ। ਤਾਂ ਅਕਾਲੀ ਦਲ ਦਾ ਇਹ ਸਰੂਪ ਸਾਨੂੰ ਬਣਾਉਣਾ ਚਾਹੀਦਾ। ਜੇ ਅਕਾਲੀ ਦਲ ਦਾ ਇਹ ਸਰੂਪ ਬਣਾਉਣਾ ਤੇ ਫਿਰ ਉਹਦਾ ਐਸ ਜੀ ਪੀ ਸੀ ਨਾਲ, ਪੋਲਿਟਿਕਸ ਦੇ ਨਾਲ ਕਿਆ ਸੰਬੰਧ ਹੈ, ਉਹ ਆਪਾਂ ਦੱਸ ਚੁੱਕੇ ਕਿ ਕੁੰਡੇ ਦਾ ਹੋਊਗਾ। ਤੇ ਲਾਸਟ ਥਿੰਗ ਜਿਹੜੀ ਜਥੇਬੰਦਕ ਸਟਰਕਚਰ ਤੇ ਆ, ਸਿੱਖਾਂ ਦੇ ਵਿੱਚ ਜੋ ਗੁਰੂ ਪਾਤਸ਼ਾਹ ਦੀ ਦਿੱਤੀ ਹੋਈ ਜੁਗਤ ਹੈ ਜਥੇਬੰਦ ਹੋਣ ਦੀ, ਉਹ ਹੈ ਹੰਨੇ ਹੰਨੇ ਮੀਰੀ ਦੀ। ਤੇ ਪਾਵਰ ਬਿਲਕੁਲ ਸਥਾਨਕ ਪੱਧਰ ਤੇ ਹੋਣੀ। ਸਿੱਖਾਂ ਦਾ ਜਦੋਂ ਮਿਸਲਾਂ ਦਾ ਰਾਜ ਸੀਗਾ, ਮਿਸਲਾਂ ਦੇ ਰਾਜ ਦੇ ਵਿੱਚ ਜਿਹੜੀਆਂ ਰਾਜ ਦੀਆਂ ਦੋ ਬੁਨਿਆਦੀ ਤਾਕਤਾਂ ਨੇ, ਸੁਰੱਖਿਆ ਤੇ ਨਿਆਂ, ਉਹ ਪੰਚਾਇਤਾਂ ਕੋਲ ਸੀਗਾ। ਮੈਂ ਉਹਨਾਂ ਪਰਿਵਾਰਾਂ ਚੋਂ ਆਉਣਾ ਜਿਨ੍ਹਾਂ ਦਾ ਮਿਸਲਾਂ ਵੇਲੇ ਰਾਜ ਰਿਹਾ।
ਉਹਨਾਂ ਉਹਨਾਂ ਥੱਲੇ, ਬਿਲਕੁਲ ਥੱਲੇ ਪਾਵਰ ਦਿੱਤੀ ਸੀਗੀ। ਨਵਾਂ ਰਾਜ ਦਾ ਇੱਕ ਸੰਕਲਪ ਲਿਆਂਦਾ ਸੀਗਾ ਕਿ ਜਿੱਥੇ ਤਾਕਤ ਕੇਂਦਰੀਕ੍ਰਿਤ ਨਹੀਂ ਹੈ, ਹਾਕਮ ਕੋਲ ਨਹੀਂ ਹੈ। ਜਿਹੜਾ ਦਸਵੇਂ ਪਾਤਸ਼ਾਹ ਦਾ ਵਾਕ ਸੀਗਾ ਕਿ ਇਨ ਗਰੀਬ ਸਿੱਖਨ ਕੋ ਦੇਉ ਪਾਤਸ਼ਾਹੀ, ਆਮ ਲੋਕਾਂ ਨੂੰ ਪਾਤਸ਼ਾਹੀ ਦੇਣ ਦੇ ਲਈ ਤਾਕਤ ਵੰਡੀ ਸੀਗੀ। ਉਸੇ ਆਧਾਰ ਦੇ ਨਾਲ ਹੀ ਸਿੱਖਾਂ ਦੇ ਅਕਾਲੀ ਤੇ ਸਿੱਖ ਜਥੇ ਹੁੰਦੇ ਸੀਗੇ, ਉਹ ਛੋਟੇ ਛੋਟੇ ਜਥੇ ਹੁੰਦੇ ਸੀਗੇ। ਤੋ ਅਕਾਲੀ ਦਲ ਆ ਜਿਹੜਾ ਬਣਨਾ, ਉਹਦੀ ਜਥੇਬੰਦਕ ਸਟਰਕਚਰ ਵੀ ਇਹ ਆ ਕਿ ਉਹ ਥੱਲੋਂ ਤਾਕਤ ਜਾਣੀ ਚਾਹੀਦੀ, ਥੱਲਿਓਂ ਡਿਸੀਜਨ ਮੇਕਿੰਗ ਹੋ ਕੇ। ਜੋ ਸਾਡਾ ਪ੍ਰਣਾਲੀ ਸੀਗੀ ਹੰਨੇ ਹੰਨੇ ਮੀਰੀ ਦੀ, ਪੰਜ ਪ੍ਰਧਾਨੀ ਪ੍ਰਣਾਲੀ ਦੀ, ਇੱਕ ਬੰਦੇ ਕੋਲ ਤਾਕਤ ਨਹੀਂ ਚਾਹੀਦੀ ਸਟਰਕਚਰ 'ਚ, ਪੰਜ ਸਿੰਘਾਂ ਦੇ ਕੋਲ ਤਾਕਤ ਚਾਹੀਦੀ ਆ ਤੇ ਜਿਹੜਾ ਫੈਸਲਾ ਉਹ ਗੁਰਮਤੇ ਰਾਹੀਂ ਹੋਣਾ ਚਾਹੀਦਾ। ਇਹ ਵੀ ਨਹੀਂ ਹੈ ਵੀ ਇਕੱਲੇ ਪੰਜ ਸਿੰਘ ਹੀ ਫੈਸਲਾ ਲਈ ਜਾਣ, ਪੰਜ ਸਿੰਘ ਵੀ ਮੌਕੇ ਤੇ ਚੁਣੇ ਜਾਣੇ ਚਾਹੀਦੇ, ਸਾਰੇ ਕੰਸਰਨਡ ਬੰਦਿਆਂ ਨੂੰ ਸੱਦ ਕੇ। ਸੋ ਮੇਰੀਆਂ ਇੰਨੀਆਂ ਕੁ ਬੇਨਤੀਆਂ ਨੇ। ਸੋ ਆਖਰ ਦੇ ਵਿੱਚ ਮੈਂ ਦੁਬਾਰਾ ਇਹ ਦੁਹਰਾ ਕੇ ਛੁੱਟੀ ਲੈਣਾ ਕਿ ਗੁਰੂ ਖਾਲਸਾ ਪੰਥ ਦੀ ਸੁਤੰਤਰ ਤੇ ਨਿਆਰੀ ਹੋਂਦ ਦਾ ਪ੍ਰਗਟਾਓ ਉਹ ਵੋਟ ਪ੍ਰਣਾਲੀ ਦੇ ਅਧੀਨ ਚੱਲਣ ਵਾਲੀ ਕਿਸੇ ਜਥੇਬੰਦੀ ਰਾਹੀਂ ਮੁਕੰਮਲ ਰੂਪ 'ਚ ਨਹੀਂ ਹੋ ਸਕਦਾ ਹੈ। ਵੋਟ ਪ੍ਰਣਾਲੀ ਅੱਜ ਦੇ ਸਮੇਂ ਦਾ, ਇਸ ਵੇਲੇ ਦਾ ਸਾਡਾ ਸੱਚ ਆ। ਜਿੰਨਾ ਟਾਈਮ ਅਸੀਂ ਨਹੀਂ ਆਜ਼ਾਦ ਹੁੰਦੇ, ਓਨਾ ਟਾਈਮ ਇਹਦੇ ਲਈ ਵੱਖਰੀ ਜਥੇਬੰਦੀ ਚਾਹੀਦੀ ਆ। ਪੰਥ ਦੀ ਨਿਆਰੀ ਹੋਂਦ ਪ੍ਰਗਟ ਕਰਨ ਦੇ ਲਈ ਵੱਖਰੀ ਜਥੇਬੰਦੀ ਚਾਹੀਦੀ ਆ। ਇੰਨੀਆਂ ਕੁ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।